ਕਰਾਂ। ਲਾਹੌਰ ਦੀ ਧਰਤੀ ਆ, ਲਾਹੌਰ ਦੀ ਧਰਤੀ ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਹਿਬ ਦੇ ਦਰਬਾਰ ਵਿੱਚ, ਸਾਧ ਸੰਗਤ ਜੀ, ਇੱਕ ਪਾਦਰੀ ਆਇਆ, ਈਸਾਈ ਧਰਮ ਨੂੰ ਮੰਨਣ ਵਾਲਾ। ਮਹਾਰਾਜਾ ਸਾਹਿਬ, ਅੰਦਰ ਆਉਣ ਦੀ ਆਗਿਆ ਹੈ? ਜੀ ਆਗਿਆ, ਆ ਜਾਓ। ਚਲਾ ਗਿਆ, ਸਤਿਕਾਰ ਕੀਤਾ। ਮਹਾਰਾਜਾ ਸਾਹਿਬ ਜੀ, ਮੈਂ ਤੁਹਾਡੇ ਰਾਜ ਭਾਗ ਵਿੱਚ ਇੱਕ ਸਕੂਲ ਖੋਲ੍ਹਣਾ ਚਾਹੁੰਦਾ ਹਾਂ, ਤੁਹਾਡੀ ਆਗਿਆ ਹੈ? ਮਹਾਰਾਜਾ ਰਣਜੀਤ ਸਿੰਘ ਨੇ ਆਖਿਆ, ਆਗਿਆ ਹੈ, ਖੁੱਲ੍ਹ ਜਾਏਗਾ, ਖੋਲ੍ਹ ਦਿਆਂਗੇ। ਉਹਦੇ ਵਾਸਤੇ ਚਾਹੀਦਾ ਕੀ ਆ? ਪਾਦਰੀ ਨੇ ਆਖਿਆ ਜੀ, ਉਹਦੇ ਵਾਸਤੇ ਸਭ ਤੋਂ ਪਹਿਲੀ ਗੱਲ ਇਹ ਆ ਵੀ ਜ਼ਮੀਨ ਚਾਹੀਦੀ ਹੈ ਤੇ ਜ਼ਮੀਨ ਤੁਸੀਂ ਦਿਓਗੇ, ਮੈਂ ਚਾਹੁੰਦਾ ਵੀ ਸਰਕਾਰ ਜ਼ਮੀਨ ਦੇ। ਮਹਾਰਾਜਾ ਰਣਜੀਤ ਸਿੰਘ ਨੇ ਆਖਿਆ, ਦੇ ਦਿਆਂਗੇ। ਉਸ ਤੋਂ ਬਾਅਦ ਫਿਰ ਬਿਲਡਿੰਗ ਤਿਆਰ ਕਰਨੀ ਹੈ ਜੀ ਸਕੂਲ ਦੀ, ਉਹਦਾ ਖਰਚਾ ਵੀ ਸਰਕਾਰ ਇਹ ਖਾਲਸਾ ਦੇਗੀ, ਤੁਹਾਡੇ ਦਰਬਾਰ ਵਿੱਚੋਂ ਦਿੱਤਾ ਜਾਏਗਾ? ਮਹਾਰਾਜਾ ਸਾਹਿਬ ਨੇ ਆਖਿਆ, ਦੇ ਦਿਆਂਗੇ, ਬਿਲਡਿੰਗ ਵੀ ਤਿਆਰ ਹੋ ਜਾਏਗੀ। ਉਸ ਤੋਂ ਬਾਅਦ ਤੀਜੇ ਨੰਬਰ ਤੇ ਕੀ ਚਾਹੀਦਾ ਹੈ? ਕਹਿਣ ਲੱਗੇ, ਉਦੋਂ ਬਾਅਦ ਤੀਜੇ ਨੰਬਰ ਤੇ ਉਹਦੇ ਵਿੱਚ ਪੜ੍ਹਨ ਵਾਸਤੇ ਜਿਹੜੇ ਟੀਚਰ ਰੱਖਣੇ ਨੇ, ਉਹਨਾਂ ਦੀਆਂ ਤਨਖਾਹਾਂ ਵੀ ਸਰਕਾਰ ਦੇ ਖਜ਼ਾਨੇ ਚੋਂ ਦਿੱਤੀਆਂ ਜਾਣਗੀਆਂ। ਮਹਾਰਾਜਾ ਰਣਜੀਤ ਸਿੰਘ ਨੇ ਆਖਿਆ, ਦੇ ਦਿਆਂਗੇ। ਮੈਂ ਤੁਹਾਡੀਆਂ ਤਿੰਨ ਸ਼ਰਤਾਂ ਮੰਨ ਲਈਆਂ, ਜਗ੍ਹਾ ਵੀ ਅਸੀਂ ਦਿਆਂਗੇ, ਬਿਲਡਿੰਗ ਵੀ ਬਣਾ ਦਿਆਂਗੇ ਤੇ ਤਨਖਾਹਾਂ ਵੀ ਦੇ ਦਿਆਂਗੇ, ਪਰ ਮੇਰੇ ਇੱਕ ਸਵਾਲ ਦਾ ਜਵਾਬ ਦਿਓ। ਦੱਸੋ ਜੀ ਮਹਾਰਾਜਾ ਸਾਹਿਬ, ਕਿਹੜਾ? ਉਹ ਕਹਿੰਦੇ, ਸਕੂਲ ਵਿੱਚ ਈਸਾਈ ਧਰਮ ਤੇ ਨਹੀਂ ਪੜ੍ਹਾਇਆ ਜਾਏਗਾ? ਮੇਰੇ ਧਰਮ ਨੂੰ ਬਾਹਰ ਤੇ ਨਹੀਂ ਕੱਢ ਦਿੱਤਾ ਜਾਏਗਾ? ਪੰਜਾਬੀ ਖਤਮ ਤੇ ਨਹੀਂ ਕਰ ਦਿੱਤੀ ਜਾਏਗੀ? ਉਹਨੇ ਜਵਾਬ ਦੇ ਕੇ ਆਖਿਆ, ਨਹੀਂ ਜੀ, ਸਕੂਲ ਵਿੱਚ ਕੀ ਪੜ੍ਹਾਉਣਾ, ਕੀ ਨਹੀਂ ਪੜ੍ਹਾਉਣਾ, ਉਹ ਸਾਡੀ ਮਰਜ਼ੀ ਹੋਵੇਗੀ। ਅਸੀਂ ਈਸਾਈ ਧਰਮ ਦਾ ਪ੍ਰਚਾਰ ਕਰਾਂਗੇ, ਪੰਜਾਬੀ ਨਹੀਂ ਪੜ੍ਹਾਵਾਂਗੇ। ਤੇ ਮਹਾਰਾਜੇ ਨੇ ਇੱਕਦਮ ਅੱਗੋਂ ਦੇ ਵੱਲ ਵੇਖ ਕੇ ਆਖਿਆ ਸੀ, ਤੈਨੂੰ ਕੋਈ ਮੇਰੇ ਤੋਂ ਮੂਰਖ ਬੰਦਾ ਨਹੀਂ ਲੱਭਿਆ? ਜ਼ਮੀਨ ਪੰਜਾਬ ਦੀ ਆ, ਸਰਕਾਰ ਜਿਹੜੀ ਹੈ ਪੰਜਾਬ ਦੀ, ਉਹ ਬਿਲਡਿੰਗ ਬਣਾ ਕੇ ਦੇਗੀ, ਤਨਖਾਹਾਂ ਅਸੀਂ ਦੇਵਾਂਗੇ ਤੇ ਸਾਡੀ ਵਿਦਿਆ ਪੜ੍ਹਾਈ ਨਹੀਂ ਜਾਏਗੀ, ਸਾਡੀ ਬੋਲੀ ਪੜ੍ਹਾਈ ਨਹੀਂ ਜਾਏਗੀ, ਸਾਡਾ ਧਰਮ ਪੜ੍ਹਾਇਆ ਹੀ ਨਹੀਂ ਜਾਏਗਾ? ਮੈਨੂੰ ਏਦਾਂ ਦੇ ਸਕੂਲ ਦੀ ਕੋਈ ਲੋੜ ਨਹੀਂ। ਅੱਜ ਵੇਖੋ ਤੁਸੀਂ, ਪੰਜਾਬ ਤੇ ਇਹ ਕੁਛ ਹੀ ਹੋ ਰਿਹਾ। ਜ਼ਮੀਨ ਪੰਜਾਬ ਦੀ ਆ, ਪੰਜਾਬ ਦੇ ਨਿਆਣਿਆਂ ਕੋਲੋਂ ਹੀ ਫੀਸਾਂ ਲੈ ਕੇ ਬਿਲਡਿੰਗਾਂ ਬਣਾਈਆਂ, ਪੰਜਾਬੀਆਂ ਕੋਲੋਂ ਹੀ ਫੀਸਾਂ ਲੈ ਕੇ ਤਨਖਾਹਾਂ ਦਿੱਤੀਆਂ ਜਾ ਰਹੀਆਂ ਤੇ ਪੰਜਾਬੀਆਂ ਦੀ ਬੋਲੀ ਹੀ ਸਕੂਲਾਂ ਵਿੱਚੋਂ ਬਾਹਰ ਕੱਢ ਦਿੱਤੀ ਜਾ ਰਹੀ ਹੈ। ਇਹ ਹਾਲਾਤ ਬਣ ਗਏ ਨੇ। ਅੰਗਰੇਜ਼ ਕਹਿੰਦਾ, ਜਿੱਦਣ ਅੰਗਰੇਜ਼ਾਂ ਨੇ ਪੰਜਾਬ ਦੀ ਧਰਤੀ ਤੇ ਰਾਜ ਕੀਤਾ, ਉਦਣ 87% ਪੰਜਾਬ ਦੇ ਲੋਕ ਪੜ੍ਹੇ ਲਿਖੇ ਸੀ। ਆਪਾਂ ਅੱਜ ਕੱਲ੍ਹ ਕਹਿੰਦੇ ਆ ਨਾ ਵੀ ਬੜੇ ਪੜ੍ਹ ਲਿਖ ਗਏ ਆ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਸਾਡੇ ਵੱਡੇ ਵਡੇਰੇ 87% ਪੜ੍ਹੇ ਹੋਏ ਸੀ। ਹਰੀ ਸਿੰਘ ਨਲੂਏ ਦਾ ਜੀਵਨ ਪੜ੍ਹੋ ਨਾ ਜੇ ਕਿਤੇ, ਫਰਾਂਸ ਤੋਂ ਜਿਹੜੀਆਂ ਚਿੱਠੀਆਂ ਫਰੈਂਚ ਭਾਸ਼ਾ ਵਿੱਚ ਲਿਖੀਆਂ ਹੁੰਦੀਆਂ ਸੀ, ਮਹਾਰਾਜਾ ਰਣਜੀਤ ਸਿੰਘ ਨੂੰ ਹਰੀ ਸਿੰਘ ਨਲੂਆ ਪੜ੍ਹ ਕੇ ਸੁਣਾਇਆ ਕਰਦਾ ਸੀ ਫਰੈਂਚ ਭਾਸ਼ਾ ਵਿੱਚ। ਇੰਗਲੈਂਡ ਦੇ ਗੋਰੇ ਜਾਂਦੇ ਸੀ, ਉਹਨਾਂ ਨਾਲ ਗੱਲ ਹਰੀ ਸਿੰਘ ਨਲੂਆ ਕਰਿਆ ਕਰਦਾ ਸੀ।
ਅਫਗਾਨਿਸਤਾਨ ਦੇ ਪਠਾਨ ਜਿਹੜੀਆਂ ਚਿੱਠੀਆਂ ਲਿਖਦੇ ਸਨ, ਉਹ ਮਹਾਰਾਜਾ ਰਣਜੀਤ ਸਿੰਘ ਨੂੰ ਹਰੀ ਸਿੰਘ ਨਲੂਆ ਪੜ੍ਹ ਕੇ ਸੁਣਾਇਆ ਕਰਦਾ ਸੀ। ਮਤਲਬ ਹਰੀ ਸਿੰਘ ਨਲੂਆ ਕੱਲਾ ਤਲਵਾਰ ਚਲਾਉਣੀ ਨਹੀਂ ਜਾਣਦਾ, ਉਹ ਇੱਕ ਪੜ੍ਹਿਆ ਲਿਖਿਆ ਇਨਸਾਨ ਸੀ। ਮਹਾਰਾਜਾ ਰਣਜੀਤ ਸਿੰਘ ਦੇ ਕੋਲ ਏਡੇ ਸਿਆਣੇ ਬੰਦੇ ਸਨ, ਜੇ ਆਪਾਂ ਉਹਦਾ ਜੀਵਨ ਬੇਨਤੀ ਕਰੀਏ, ਸਾਰੀ ਰਾਤ ਬੋਲੀ ਜਾਈਏ ਭਾਵੇਂ। ਉਹ।